ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕੁਲਵੰਤ ਸਿੰਘ ਵਿਰਕ ਜੀ ਦੀ ਇੱਕ ਹੋਰ ਕਹਾਣੀ ਸਾਂਝ। ਸਵੇਰੇ ਉੱਠਦਿਆਂ ਸਾਰ ਸਾਡੀ ਗੁਆਂਢਣ ਨੇ ਮੇਰੀ ਵਹੁਟੀ ਨੂੰ ਦੱਸਿਆ ਕਿ ਵੱਡੇ ਸਰਦਾਰ ਦਾ ਜਵਾਈ ਮਰ ਗਿਆ ਹੈ। ਰਾਤੀਂ ਚੋਖੀ ਰਾਤ ਗਏ ਇੱਕ ਬੰਦਾ ਖਬਰ ਲਿਆਇਆ ਸੀ ਤੇ ਉਹ ਸਾਰਾ ਟੱਬਰ ਉਸੇ ਵੇਲੇ ਟੁਰ ਗਏ ਸਨ। ਰੋਣ ਦੀ ਆਵਾਜ਼ ਸੁਣ ਕੇ ਗੁਆਂਢਣ ਉਸੇ ਵੇਲੇ ਉਹਨਾਂ ਦੇ ਘਰ ਗਈ ਸੀ। ਉੱਥੋਂ ਪਤਾ ਲੱਗਾ ਕਿ ਜਵਾਈ ਆਪਣੀ ਮੋਟਰ ਕਾਰ ਦੀ ਟੱਕਰ ਹੋਣ ਕਰਕੇ ਮਰਿਆ ਸੀ। ਉਸ ਦੇ ਇੱਕ ਦੋਸਤ ਦੀ ਮੰਗਣੀ ਸੀ। ਇਸ ਰੌਣਕ ਮੇਲੇ ਵਿੱਚ ਆਈ ਇੱਕ ਗਾਉਣ ਵਾਲੀ ਨੂੰ ਉਹ ਸਟੇਸ਼ਨ ਉੱਤੇ ਗੱਡੀ ਚੜ੍ਹਾਉਣ ਗਿਆ ਸੀ। ਆਉਂਦਿਆਂ ਹੋਇਆਂ ਸੜਕ ਉੱਤੇ ਬਣੀ ਇੱਕ ਪੁਲੀ ਨਾਲ ਕਾਰ ਦੀ ਟੱਕਰ ਹੋ ਗਈ ਤੇ ਉਹ ਥਾਂ ਉੱਤੇ ਹੀ ਮਰ ਗਿਆ। ਕੋਈ ਕਹਿੰਦਾ ਸੀ ਧੁੰਦ ਹੋਣ ਕਰਕੇ ਪੁਲੀ ਦਿਸੀ ਨਹੀਂ ਹੋਣੀ, ਕੋਈ ਕਹਿੰਦਾ ਸੀ ਨੀਂਦਰ ਦੀ ਝੋਕ ਆ ਗਈ ਹੋਣੀ ਏ। ਪਰ ਇਹਨਾਂ ਗੱਲਾਂ ਵਿੱਚ ਹੁਣ ਕੀ ਸੀ? ਸਟੀਅਰਿੰਗ ਵੀਲ ਤੋਂ ਇੱਕ ਪੱਤਰੀ ਟੁੱਟ ਕੇ ਅੱਖ ਵਿੱਚੋਂ ਦੀ ਸਿੱਧੀ ਦਿਮਾਗ ਵਿੱਚ ਲੰਘ ਗਈ ਸੀ ਤੇ ਉਸਨੇ ਹਾਏ ਤੱਕ ਵੀ ਨਹੀਂ ਆਖੀ ਸੀ। ਬਸ ਉਹਨਾਂ ਮਰੇ ਹੋਏ ਨੂੰ ਚੁੱਕ ਕੇ ਹੀ ਵਿੱਚੋਂ ਕੱਢਿਆ ਸੀ। ਉਸ ਦੇ ਗਲ ਉਸ ਵੇਲੇ ਸੌਣ ਵਾਲੇ ਕੱਪੜੇ ਸਨ, ਕਿਉਂਕਿ ਉਹ ਸੌਣ ਦੀ ਤਿਆਰੀ ਕਰਦਾ ਕਰਦਾ ਹੀ ਉੱਠ ਕੇ ਉਸ ਨੂੰ ਗੱਡੀ ਚੜ੍ਹਾਉਣ ਤੁਰ ਗਿਆ ਸੀ। ਇਸ ਵੇਲੇ ਸਰਦਾਰ ਦੀ ਕੋਠੀ ਵਿੱਚ ਘਰ ਦਾ ਕੋਈ ਜੀਅ ਨਹੀਂ ਸੀ। ਇਹ ਵੱਡੀ ਸਾਰੀ ਕੋਠੀ ਸੜਕ ਤੋਂ ਪਾਰ ਸੀ ਅਤੇ ਅਸੀਂ ਸੜਕ ਦੇ ਉਰਾਰ ਵਾਲੇ ਮੁਹੱਲੇ ਵਿੱਚ ਰਹਿੰਦੇ ਸਾਂ। ਕੋਠੀ ਪੁਰਾਣੀ ਸੀ ਅਤੇ ਪੁਰਾਣੇ ਨਮੂਨੇ ਦੀ ਹੀ ਬਣੀ ਹੋਈ ਸੀ। ਹੇਠਾਂ ਮੱਝਾਂ, ਘੋੜੀਆਂ ਆਦਿ ਲਈ ਕੋਠੇ ਸਨ ਅਤੇ ਵਸੋਂ ਉੱਤੇ ਸੀ। ਚੁਬਾਰੇ ਦੇ ਉੱਤੇ ਅਗਾਂਹ ਮਮਟੀਆਂ ਸਨ। ਵੱਡੀ ਸਾਰੀ ਡਿਉਢੀ ਸੀ ਜਿਸ ਵਿੱਚ ਮੋਟਰ ਖਲੋਤੀ ਰਹਿੰਦੀ। ਜਦੋਂ ਮੋਟਰ ਨਾ ਹੁੰਦੀ ਤਾਂ ਅੰਦਰ ਝਾਤੀ ਮਾਰਿਆਂ ਇੱਕ ਪੁਰਾਣੀ ਬੱਗੀ ਖਲੋਤੀ ਦਿਸਦੀ, ਜਿਸ ਦਾ ਇੱਕ ਪਹੀਆ ਟੁੱਟਾ ਹੋਇਆ ਸੀ। ਡਿਉਢੀ ਤੋਂ ਬਾਹਰ ਇੱਕ ਲੰਮੇ ਚੌੜੇ ਥੜ੍ਹੇ ਉੱਤੇ ਕੰਮਾਂ ਕਾਰਾਂ ਲਈ ਆਏ ਲੋਕ ਮੰਜੀਆਂ ਡਾਹ ਕੇ ਬੈਠੇ ਜਾਂ ਲੇਟੇ ਰਹਿੰਦੇ। ਮੈਂ ਨਵਾਂ-ਨਵਾਂ ਪਟਿਆਲੇ ਆਇਆ ਸਾਂ ਤੇ ਮੇਰੀ ਸਰਦਾਰਾਂ ਨਾਲ ਅਜੇ ਕੋਈ ਜਾਣ ਪਛਾਣ ਨਹੀਂ ਸੀ ਬਣੀ। ਬਹੁਤਾ ਚਿਰ ਰਹਿ ਕੇ ਵੀ ਬਣਨ ਦੀ ਕੋਈ ਆਸ ਨਹੀਂ ਸੀ। ਉਹ ਵੱਡੇ ਬੰਦੇ ਸਨ ਅਤੇ ਕੋਸ਼ਿਸ਼ ਕਰਕੇ ਵੀ ਉਹਨਾਂ ਦੀ ਰੜਕ ਵਿੱਚ ਆਉਣਾ ਔਖਾ ਸੀ। ਕੋਸ਼ਿਸ਼ ਵੀ ਕਿਹੜੀ ਸੌਖੀ ਹੋ ਜਾਂਦੀ ਏ। ਸਾਡੀ ਗੁਆਂਢਣ ਉਹਨਾਂ ਦੇ ਘਰ ਇੱਕ ਬੱਚੇ ਨੂੰ ਪੜ੍ਹਾਉਂਦੀ ਸੀ, ਇਸ ਕਰਕੇ ਉਸ ਦਾ ਉੱਥੇ ਜਾਣ ਆਉਣ ਸੀ।
ਬਹੁਤ ਦਿਨ ਘਰ ਸੁੰਨਾ ਪਿਆ ਰਿਹਾ, ਕੋਈ ਬੰਦਾ ਨਹੀਂ ਸੀ। ਬਹੁਤੇ ਲੋਕਾਂ ਨੂੰ ਤੇ ਪਤਾ ਲੱਗ ਗਿਆ ਸੀ, ਪਰ ਜੇ ਕੋਈ ਅਭੋਲ ਕੰਮਕਾਰ ਵਾਲਾ ਆ ਵੀ ਜਾਂਦਾ ਤਾਂ ਸੁਣ ਕੇ ਮੁੜ ਜਾਂਦਾ। ਨੌਕਰ ਮਾਲ ਡੰਗਰ ਸਾਂਭਦੇ ਤੇ ਆਏ ਗਏ ਦੀ ਗੱਲ ਸੁਣਦੇ। ਕੁਝ ਦਿਨਾਂ ਪਿੱਛੋਂ ਸਰਦਾਰ ਮੁੜ ਆਇਆ। ਲੋਕੀ ਅਫਸੋਸ ਕਰਨ ਲਈ ਆਉਣ ਲੱਗ ਪਏ। ਨੇੜੇ ਦੇ ਰਿਸ਼ਤੇਦਾਰ ਤੇ ਦੋਸਤ ਰੋਂਦੇ ਆਉਂਦੇ, ਆਮ ਵਾਕਿਫ ਅਤੇ ਸ਼ਹਿਰ ਦੇ ਲੋਕ ਚੁੱਪ ਚਪੀਤੇ। ਰੋਣ ਵਾਲਿਆਂ ਨੂੰ ਸਰਦਾਰ ਚੁੱਪ ਕਰਾਉਂਦਾ, ਹੌਸਲਾ ਦਿੰਦਾ। ਪਿੰਡਾਂ ਤੋਂ ਵੀ ਲੋਕ ਆਉਂਦੇ, ਇਹ ਢਾਣੀਆਂ ਵਿੱਚ ਹੁੰਦੇ। ਜਨਾਨੀਆਂ ਘੁੰਡ ਕੱਢ ਕੇ ਰੋਂਦੀਆਂ ਰੋਂਦੀਆਂ ਆਉਂਦੀਆਂ। ਬੰਦੇ ਨੇੜ ਵਾਲੇ ਟਾਹੀਂ ਮਾਰਦੇ ਆਉਂਦੇ, ਦੂਜੇ ਚੁੱਪ ਕਰਕੇ। ਟਾਹੀਂ ਮਾਰਦਿਆਂ ਨੂੰ ਵੀ ਸਰਦਾਰ ਚੁੱਪ ਕਰਾਂਦਾ। ਆਪ ਉਸ ਨੂੰ ਕਿਸੇ ਰੋਂਦਿਆਂ ਨਹੀਂ ਵੇਖਿਆ ਸੀ। ਕੋਈ ਕਹਿੰਦਾ ਦੁੱਖ ਰੋਣ ਤੋਂ ਅਗਾਂਹ ਦਾ ਏ, ਕੋਈ ਕਹਿੰਦਾ ਵੱਡੇ ਜੇਰੇ ਵਾਲਾ ਏ। ਤਿੰਨ ਚਾਰ ਦਿਨ ਲੰਘ ਗਏ। ਮੇਰੀ ਵਹੁਟੀ ਨੇ ਕਿਹਾ, ਚਲੋ ਅਸੀਂ ਵੀ ਹੋ ਆਈਏ, ਵਿਚਾਰਿਆਂ ਦਾ ਏਡਾ ਵੱਡਾ ਨੁਕਸਾਨ ਹੋ ਗਿਆ ਏ। ਮੈਂ ਕਿਹਾ, ਸਾਡੀ ਕੋਈ ਵਾਕਫੀ ਤੇ ਹੈ ਨਹੀਂ ਉਹਨਾਂ ਨਾਲ। ਉਸਨੇ ਕਿਹਾ, ਇਹੋ ਜਿਹੇ ਵਿੱਚ ਵਾਕਫੀ ਦੀ ਕੋਈ ਗੱਲ ਨਹੀਂ ਹੁੰਦੀ, ਜਾਣਾ ਹੀ ਚਾਹੀਦਾ ਏ। ਦਲਾਨ ਵਿੱਚ ਬੰਦਿਆਂ ਲਈ ਦੋ ਥਾਵਾਂ ਉੱਤੇ ਪੂਰਾ ਵਿਛਿਆ ਹੋਇਆ ਸੀ। ਇੱਕ ਪਾਸੇ ਆਮ ਖੇਸ ਜਿਹੇ ਸਨ ਅਤੇ ਦੂਜੇ ਪਾਸੇ ਦਰੀਆਂ ਉੱਤੇ ਚਿੱਟੀਆਂ ਚਾਦਰਾਂ ਵਿਛਾਈਆਂ ਹੋਈਆਂ ਸਨ। ਚਿੱਟ ਕੱਪੜੀਏ ਹੋਣ ਕਰਕੇ ਮੈਂ ਇਸੇ ਪਾਸੇ ਬੈਠ ਗਿਆ। ਜਨਾਨੀਆਂ ਲਈ ਅੰਦਰ ਵੱਖਰੀ ਥਾਂ ਸੀ। ਮੈਂ ਮੂੰਹੋਂ ਕੁਝ ਨਾ ਬੋਲਿਆ। ਹੋਰ ਕਈ ਆਏ ਲੋਕ ਪੁੱਛ ਰਹੇ ਸਨ, ਦੁਰਘਟਨਾ ਕਿੱਥੇ ਹੋਈ, ਕਿਵੇਂ ਹੋਈ, ਕਿੰਨੇ ਬੱਚੇ ਹਨ। ਪਤਾ ਲੱਗਾ ਕਿ ਸਰਦਾਰ ਦੀ ਧੀ ਵਿਆਹੀ ਨੂੰ ਅਜੇ ਪੰਜ ਛੇ ਸਾਲ ਹੀ ਹੋਏ ਸਨ। ਦੋ ਬੱਚੇ ਸਨ, ਇੱਕ ਚਾਰ ਸਾਲ ਦਾ, ਇੱਕ ਦੋ ਸਾਲ ਦਾ। ਪਰ ਖੇਸਾਂ ਉੱਤੇ ਬੈਠੇ ਬੰਦੇ ਕੋਈ ਗੱਲ ਨਹੀਂ ਕਰ ਰਹੇ ਸਨ। ਕਰਦੇ ਵੀ ਕਿਸ ਨਾਲ? ਸਾਡੀ ਢਾਣੀ ਅਤੇ ਉਹਨਾਂ ਦੇ ਵਿਚਕਾਰ ਕੁਝ ਵਿੱਥ ਸੀ ਤੇ ਘਰ ਦਾ ਕੋਈ ਬੰਦਾ ਉਹਨਾਂ ਵਿੱਚ ਬੈਠਾ ਨਹੀਂ ਸੀ। ਉਹ ਬੰਦੇ ਹੈ ਵੀ ਕੁਝ ਹੋਰ ਤਰ੍ਹਾਂ ਦੇ ਸਨ। ਇਹੋ ਜਿਹੇ ਬੰਦੇ ਮੈਂ ਪਹਿਲਾਂ ਕਦੀ ਇੰਨੇ ਇਕੱਠੇ ਨਹੀਂ ਵੇਖੇ ਸਨ। ਮੈਂ ਹੈਰਾਨ ਹੋ ਰਿਹਾ ਸਾਂ ਕਿ ਇਹ ਮੈਨੂੰ ਹੋਰ ਤਰ੍ਹਾਂ ਦੇ ਕਿਉਂ ਲੱਗਦੇ ਨੇ। ਧਿਆਨ ਨਾਲ ਉਹਨਾਂ ਦੇ ਚਿਹਰਿਆਂ ਵੱਲ ਵੇਖਿਆ। ਹੌਲੀ-ਹੌਲੀ ਮੈਨੂੰ ਫਰਕ ਦੀ ਸਮਝ ਆਉਂਦੀ ਜਾਪੀ। ਉਹਨਾਂ ਦੇ ਨਕਸ਼ ਉਘੜ ਕੇ ਨਹੀਂ ਦਿਸਦੇ ਸਨ, ਨਾ ਨੱਕ, ਨਾ ਬੁੱਲ੍ਹ, ਨਾ ਅੱਖਾਂ। ਕਿਸੇ ਪਾਸੇ ਕੋਈ ਕਾਟ ਕਰਦੀਆਂ ਸਨ।
ਉਹਨਾਂ ਦੇ ਮੂੰਹਾਂ ਉੱਤੇ ਜਿਵੇਂ ਪੋਚਾ ਫਿਰਿਆ ਹੋਇਆ ਸੀ। ਉੱਤੇ ਲਈਆਂ ਚਾਦਰਾਂ ਵਿੱਚ ਉਹ ਸੁੰਗੜ ਕੇ ਬੈਠੇ ਸਨ। ਪਰ ਜੇ ਇਸ ਤਰ੍ਹਾਂ ਨਾ ਵੀ ਬੈਠੇ ਹੁੰਦੇ ਤਾਂ ਉਹਨਾਂ ਦੇ ਸਰੀਰ ਦਾ ਪ੍ਰਭਾਵ ਫੁੱਟ ਦੋ ਫੁੱਟ ਅਗਾਂਹ ਪੈ ਸਕਣਾ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੱਛੂ ਕੰਮੇ ਵਾਂਗ ਉਹ ਸਦਾ ਆਪਾ ਸੁਕੇੜਨ ਵਿੱਚ ਹੀ ਲੱਗੇ ਰਹੇ ਹੋਣ। ਅਜੇ ਵੀ ਇੱਕ ਫਰਕ ਸੀ। ਕੱਛੂ ਕੁੰਮਾ ਤਾਂ ਕੇਵਲ ਖਤਰੇ ਵੇਲੇ ਹੀ ਆਪਾ ਸੁਕੇੜਦਾ ਏ। ਜਦੋਂ ਉਸ ਨੂੰ ਖਤਰੇ ਦਾ ਅਨੁਭਵ ਨਾ ਹੋਵੇ ਤਾਂ ਸਿਰੀ ਬਾਹਰ ਕੱਢ ਕੇ ਉਹ ਬੜੀ ਮੌਜ ਨਾਲ ਟੁਰਦਾ ਏ ਜਾਂ ਪਾਣੀ ਵਿੱਚ ਤਰਦੀ ਕਿਸੇ ਲੱਕੜ ਉੱਤੇ ਬੈਠ ਕੇ ਧੁੱਪ ਸੇਕਦਾ ਰਹਿੰਦਾ ਏ। ਇਹ ਮਨੁੱਖ ਸਨ, ਇਸ ਲਈ ਸੂਝਵਾਨ ਹੋਣ ਕਰਕੇ ਹਰ ਵੇਲੇ ਹੀ ਡਰਦੇ ਤੇ ਸੁੰਗੜੇ ਰਹੇ ਸਨ। ਆਪੋ ਵਿੱਚ ਗੱਲਾਂ ਕਰਨੀਆਂ ਵੀ ਉਹਨਾਂ ਲਈ ਠੀਕ ਨਹੀਂ ਸੀ, ਇਸ ਲਈ ਉਹ ਚੁੱਪ ਕਰਕੇ ਬੈਠੇ ਹੋਏ ਸਨ। ਕੋਈ ਉਹਨਾਂ ਵੱਲ ਬਹੁਤਾ ਵੇਖ ਵੀ ਨਹੀਂ ਰਿਹਾ ਸੀ, ਨਾ ਹੀ ਉਹ ਕਿਸੇ ਵੱਲ ਵੇਖ ਰਹੇ ਸਨ। ਦੋਹਾਂ ਢਾਣੀਆਂ ਵਿੱਚ ਕੇਵਲ ਚੁੱਪ ਦੀ ਹੀ ਸਾਂਝ ਸੀ। ਇਹ ਲੋਕ ਹੈ ਕੌਣ ਸਨ? ਸ਼ਾਇਦ ਸਰਦਾਰ ਦੇ ਮੁਜ਼ਾਰੇ ਹੋਣ ਜਾਂ ਪਿੰਡ ਦੇ ਕੰਮੀ ਕਮੀਣ, ਕੀ ਪਤਾ। ਫਿਰ ਉਹਨਾਂ ਆਪੇ ਵਿੱਚ ਕੋਈ ਗੱਲ ਕੀਤੀ ਤੇ ਸਾਰੇ ਉੱਠ ਕੇ ਖਲੋ ਗਏ। ਇੱਕ ਵਡੇਰੀ ਉਮਰ ਦਾ ਆਦਮੀ ਅਗਾਂਹ ਹੋ ਕੇ ਦੂਜੇ ਪੂਰੇ ਉੱਤੇ ਬੈਠੇ ਸਰਦਾਰ ਕੋਲ ਆਇਆ ਤੇ ਜਾਣ ਦੀ ਆਗਿਆ ਮੰਗੀ। ਝੱਟ ਕੁ ਠਹਿਰ ਜਾਓ, ਰੋਟੀ ਖਾ ਕੇ ਜਾਇਆ ਜੇ। ਤਿਆਰ ਏ ਰੋਟੀ, ਸਰਦਾਰ ਨੇ ਖਲੋ ਕੇ ਕਿਹਾ। ਤੁਸਾਂ ਦੂਰ ਜਾਣਾ ਏ, ਭੁੱਖੇ ਨਾ ਜਾਓ। ਨਹੀਂ, ਭੁੱਖ ਤੇ ਕੋਈ ਨਹੀਂ, ਅਸੀਂ ਖਾ ਕੇ ਆਏ ਸਾਂ। ਜੇ ਭੁੱਖ ਹੁੰਦੀ ਤਾਂ ਆਪ ਮੰਗ ਲੈਂਦੇ ਸਰਦਾਰ ਜੀ। ਨਹੀਂ ਨਹੀਂ, ਮੈਂ ਆਖ ਕੇ ਆਉਣਾ। ਸਰਦਾਰ ਉਹਨਾਂ ਲਈ ਰੋਟੀ ਆਖਣ ਕੋਠੇ ਉੱਤੇ ਚਲਾ ਗਿਆ। ਉਹ ਬੰਦੇ ਖਲੋਤੇ ਰਹੇ, ਸਰਦਾਰ ਜੋ ਉੱਠ ਕੇ ਫਿਰ ਰਿਹਾ ਸੀ। ਸਾਡਾ ਸਾਰਿਆਂ ਦਾ ਧਿਆਨ ਉਹਨਾਂ ਵੱਲ ਸੀ, ਹੋਰ ਉੱਥੇ ਧਿਆਨ ਕਿੱਧਰ ਹੋਣਾ ਸੀ। ਹੁਣੇ ਤੁਹਾਨੂੰ ਸੱਦਦੇ ਨੇ, ਮੈਂ ਆਖ ਆਇਆ, ਸਰਦਾਰ ਨੇ ਆ ਕੇ ਕਿਹਾ। ਤੁਸੀਂ ਕਾਹਨੂੰ ਖੇਚਲ ਕਰ ਰਹੇ ਹੋ, ਏਡਾ ਕਰੜਾ ਵਕਤ ਬਣਿਆ ਹੋਇਆ ਏ, ਉਸ ਵੱਡੀ ਉਮਰ ਦੇ ਆਦਮੀ ਨੇ ਕਿਹਾ। ਅੱਛਾ, ਜੋ ਹੁਕਮ ਮਹਾਰਾਜ ਦਾ। ਮੁਸੀਬਤਾਂ ਵੀ ਬੰਦਿਆਂ ਉੱਤੇ ਹੀ ਆਉਂਦੀਆਂ ਨੇ, ਸਰਦਾਰ ਨੇ ਤਗੜੇ ਹੋ ਕੇ ਕਿਹਾ। ਇਹ ਤੇ ਤੁਹਾਡੀ ਗੱਲ ਠੀਕ ਏ, ਪਰ ਇਹ ਤਾਂ ਸਾਰੀ ਉਮਰ ਦਾ ਕਲੇਸ਼ ਏ। ਹਾਂ ਸੱਚ ਏ, ਸਰਦਾਰ ਅਜੇ ਵੀ ਤਗੜਾ ਸੀ। ਹੋਰ ਤੇ ਸਭ ਕੁਝ ਸਹਿ ਹੋ ਜਾਂਦਾ ਏ, ਪਰ ਇੱਕ ਗੱਲ ਔਖੀ ਏ। ਇਹ ਜਿਹੜੇ ਦੋ ਨਿੱਕੇ ਬਾਲ ਨੇ, ਇਹ ਜਦੋਂ ਤੁਹਾਨੂੰ ਦਿਸਿਆ ਕਰਨਗੇ ਤਾਂ ਉਦੋਂ ਤੁਹਾਡੇ ਦਿਲ ਦਾ ਉਛਾਲਾ ਆ ਜਾਇਆ ਕਰੂ। ਸਰਦਾਰ ਕੁਝ ਨਾ ਬੋਲਿਆ, ਪਰ ਉਸ ਦੇ ਮੂੰਹ ਤੋਂ ਜਾਪਦਾ ਸੀ ਕਿ ਉਸ ਨੂੰ ਪੀੜ ਨੇ ਦੱਬ ਲਿਆ ਏ।
ਮੇਰਾ ਵੀ ਜਵਾਈ ਮਰ ਗਿਆ ਸੀ, ਕਈ ਸਾਲ ਹੋਏ। ਮੋਰਕਾ ਤਾਪ ਚੜ੍ਹਿਆ ਸੀ ਉਹਨੂੰ। ਇਸੇ ਤਰ੍ਹਾਂ ਦੇ ਜਵਾਕ ਸੀ ਨਿੱਕੇ ਨਿੱਕੇ। ਅਜੇ ਤੱਕ ਵੀ ਜਦੋਂ ਸਾਹਮਣੇ ਆਉਂਦੇ ਨੇ ਤਾਂ ਸਹੁਰਾ ਰੋਣ ਨਿਕਲ ਜਾਂਦਾ ਏ। ਗੱਲ ਆਖ ਕੇ ਉਹ ਬੰਦਾ ਸਿੱਧਾ ਸਰਦਾਰ ਦੇ ਮੂੰਹ ਵੱਲ ਵੇਖਦਾ ਰਿਹਾ। ਪਲ ਕੁ ਲਈ ਸਰਦਾਰ ਅੱਖਾਂ ਹੇਠਾਂ ਕਰਕੇ ਖਲੋਤਾ ਰਿਹਾ। ਫਿਰ ਦੋਵੇਂ ਹੱਥ ਉਹਦੇ ਮੋਢਿਆਂ ਤੇ ਧਰ ਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।